ਕਿੰਨੀ ਦੇਰ ਤੋਂ ਕੰਮ ਕਰਦੇ ਹੋ ਡਿਪਾਰਟਮੈਂਟ ਦੇ ਮੈਕ ਵਿੱਚ ਜੀ ਮਿਲ ਸਾਲ ਹੋ ਗਏ ਸਫਾਈ ਠੀਕ ਚੱਲਦੀ ਹੈ ਕੂੜਾ ਚੱਕ ਹੋ ਜਾਂਦਾ ਰੋਜ਼ ਦਾ ਮਸ਼ੀਨ ਆ ਜੀ ਲੱਗੀ ਹੈ ਅੱਜ ਹੀ ਆਈ ਹੈ ਚਲੋ ਬਹੁਤ ਅੱਛਾ ਚਲੋ ਵਰਦੀ ਤੁਹਾਡੀ ਹੈ ਵਰਦੀ ਦਿਓ ਕਮਿਸ਼ਨਰ ਸਾਹਿਬ ਡਰੈਸ ਯੂਨੀਫਾਰਮ ਹੈ ਕਿੱਥੇ ਪਹਾਏ ਕਿੱਥੇ ਫਿਰ ਹੋ ਵਰਦੀ ਕਿੱਥੇ ਸਰੋ ਭਾਈਆ ਕੋਈ ਨਹੀਂ ਕਰ ਲੋ ਪਾ ਰ ਨਵੀਂ ਦੇਣੀ ਆ ਤੁਹਾਨੂੰ ਮਿਲਦੀ ਨਹੀਂ ਹੈਗੀ ਚਲੋ ਜੀ ਜੀ ਆ ਜੋ ਅ ਕੱਲ ਹੀ ਫਿਰ ਆਪਾਂ ਇੱਥੇ ਬੈਠੇ ਹਾਂ ਜੀ ਜੀ ਹੈ ਚਲੋ ਇੱਕ ਆਕਾ ਕਮਾ ਦਿਓ ਸਾਰੇ ਕੁਝ ਕਰਾ ਦਿਓ ਜੀ ਤੇ ਸਾਰਿਆਂ ਨੂੰ ਪਿਆਰ ਭਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਜਿਵੇਂ ਕਿ ਰੂਟੀਨ ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇਨਸਪੈਕਸ਼ਨ ਕਰਦੇ ਕਰਦੇ ਰਹੀ ਸੀ ਆਪਾਂ ਤੇ ਅੱਜ ਅਸੀਂ ਪਹੁੰਚੇ ਆ ਪਟਿਆਲਾ ਤੇ ਅਸੀਂ ਤਕਰੀਬਨ 7 ਵਜੇ ਅਸੀਂ ਇੱਥੇ ਆ ਗਏ ਆ ਤੇ ਸਾਡਾ ਪੂਰਾ ਡਿਪਾਰਟਮੈਂਟ ਮਿਸਟਰ ਸਾਹਿਬ ਡੀਸੀ ਸਾਹਿਬਾਨ ਸਾਡਾ ਮੇਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ ਸਾਡੇ ਨਾਲ ਨੇ ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੀਏ ਥੇ ਆ ਗਏ ਅੱਜ ਪਟਿਆਲਾ ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ ਨਾਮੀ ਸ਼ਹਿਰ ਹੈਗਾ ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ ਬੜੇ ਮੈਨੂੰ ਨਮੋਸ਼ੇ ਹੋਈ ਆ ਆਈ ਐਮ ਰੀਅਲੀ ਵੈਰੀ ਐਬਸੈਟ ਮੈਂ ਕਮਿਸ਼ਨ ਸਾਹਿਬ ਮੇਰੇ ਨਾਲ ਹੀ ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜੇ ਸਾਨੂੰ ਸ਼ਾਮਵਤ ਸਿੰਘ ਪਟਿਆਲਾ ਸਾਫ ਸੁਥਰਾ ਹੋਗਾ ਪਰ ਇਹੋ ਜੇ ਸਾਨੂੰ ਹਾਲਾਤ ਦੇ ਮਿਲੇ ਮੈਂ ਕਹੂੰਗਾ ਕਿ ਅਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ ਉਹਦੇ ਚ ਇਹਨਾਂ ਵੱਧ ਸਫਾਈ ਹੁੰਦੀ ਆ ਤੇ ਮੈਂ ਅੱਜ ਕਹੂੰਗਾ ਕਿ ਜ਼ਿਲ੍ਹੇ ਵੀ ਸਾਡੇ ਅਫਸਰ ਸਹਿਬਾਨ ਨੇ ਇਹ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਮੈਂ ਕਹਿ ਕੇ ਜਾ ਰਿਹਾ ਵਾਰਨਿੰਗ ਦੇ ਕੇ ਜਾ ਰਿਹਾ ਕੱਲ ਤੋਂ ਨਹੀਂ ਅੱਜ ਤੋਂ ਹੀ ਕੰਮ ਤੇ ਲੱਗ ਜਾਓ ਠੀਕ ਹੈ ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਗਾ ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾ ਜਿੱਥੇ ਵੀ ਸਫਾਈ ਹੈਗੀ ਉਹ ਜਿੱਥੇ ਵੀ ਸਾਈਟਸ ਦੇਖੀ ਅਸੀਂ ਪਤਾ ਹੈ ਜੀਵੀ ਪੁਆਇੰਟ ਹੋਣ ਚਾਹੀਦੇ ਸੈਕੰਡਰੀ ਪੁਆਇੰਟ ਹੋਣ ਤੇ ਅਸੀਂ ਚਾਹੁੰਦੇ ਕਿ ਪੂਰੇ ਸਾਫ ਹੋਣ ਮੈਂ ਅਗੇਨ ਮੈਂ ਵਿਸ਼ਵਾਸ ਹੁੰਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ ਸਰਪ੍ਰਾਈਜ਼ ਕਰਾਂਗੇ ਤੇ ਜੋ ਗੰਦਗੀ ਅਸੀਂ ਦਿਖੀ ਹੈ ਮੈਂ ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲੋਂ ਡਿਪਾਰਟਮੈਂਟ ਕੋਲੋਂ ਕਿ ਉਹ ਨਹੀਂ ਕਰੋਗੇ ਨਹੀਂ ਤਾਂ ਮੇਰੇ ਕੋ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ ਮੇਰੀ ਇਹ ਵਾਰਨਿੰਗ ਹੈ ਕਮਿਸ਼ਨਰ ਸਾਹਿਬ ਜੀ ਮੇਅਰ ਸਾਹਿਬ ਦੇਖੋ ਮਤਲਬ ਕਿ ਬਹੁਤ ਹੀ ਮੈਨੂੰ ਨਮਸ਼ੀ ਹੋਈ ਹੈ ਮਤਲਬ ਕਿ ਆਮ ਰੀਅਲੀ ਵੈਰੀ ਅਫਸਰ ਜੋ ਹਾਲਾਤ ਦੇਖੀ ਅੱਜ ਦੇ ਤੇ ਇਦਾਂ ਦੇ ਉੱਪਰ ਮੌਨਸੂਨ ਸੀਜ਼ਨ ਆ ਮੱਛੀ ਮੱਛਰ ਹੋ ਗਿਆ ਮੱਖੀ ਹੋ ਗਿਆ ਡਾਇਰੀਆ ਹੋ ਗਿਆ ਡੇਂਗੂ ਹੋ ਗਿਆ ਸ਼ੁਰੂ ਹੋਇਆ ਨਾ ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ ਤੇ ਮੈਂ ਇਹ ਕਹੂੰਗਾ ਕਿ ਇਹਨੂੰ ਸੀਰੀਅਸਲੀ ਲੈ ਸੀਰੀਅਸ ਲੋਟ ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗੇ ਜੀ ਚਲੋ